ਹੈ ਚੋਰੀ ਦੇ ਜੀ, ਕਿੰਨੇ ਜਣੇ ਫੜੇ ਆ ਜੀ, ਕੀ ਮਾਮਲਾ ਸਾਰਾ ਜੀ?
ਮਾਨਯੋਗ ਡੀ.ਜੀ.ਪੀ ਸਾਹਿਬ ਪੰਜਾਬ ਸ਼੍ਰੀ ਗੌਰਵ ਯਾਦਵ ਜੀ ਆਈ.ਪੀ.ਐਸ., ਇਹਨਾਂ ਦੀਆਂ ਹਦਾਇਤਾਂ ਤੇ ਸ਼੍ਰੀ ਤੁਸ਼ਾਰ ਗੁਪਤਾ ਆਈ.ਪੀ.ਐਸ. ਐਸ.ਐਸ.ਪੀ. ਸ਼੍ਰੀ ਮੁਕਤਸਰ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਹੇਠ ਸ਼੍ਰੀ ਸਬ ਇੰਸਪੈਕਟਰ ਦੀਪਿਕਾ ਰਾਣੀ ਐਸ.ਐਚ.ਓ. ਗਿੱਦੜਬਾਹਾ ਨੇ ਬੜਾ ਵਧੀਆ ਕੰਮ ਕੀਤਾ ਇੱਕ। ਇਹਨਾਂ ਨੇ ਦੋ ਚੋਰ ਅਰੈਸਟ ਕਰਕੇ ਤੇ ਪੰਜ ਚੋਰੀ ਦੇ ਮੋਟਰਸਾਈਕਲਾਂ ਨੂੰ ਰਿਕਵਰ ਕੀਤੇ ਤੇ ਜਿਹਦੇ ਸੰਬੰਧ 'ਚ ਮੁਕੱਦਮਾ ਨੰਬਰ 2 ਮਿਤੀ 5/1/25 ਅੰਡਰ ਸੈਕਸ਼ਨ 303(2), 317(2) ਬੀਐਨਐਸ ਥਾਣਾ ਗਿੱਦੜਬਾਹਾ ਦਾ ਰਜਿਸਟਰ ਕੀਤਾ ਤੇ ਬਾਅਦ 'ਚ ਵਾਧਾ ਜੁਰਮ ਕੀਤਾ ਇਸ 317(2) ਬੀਐਨਐਸ 'ਚ। ਇਹ 'ਚ ਇੱਕ ਵਕੀਲ ਸਿੰਘ ਪੁੱਤਰ ਸੁਖਜੀਤ ਸਿੰਘ ਵਾਸੀ ਕੋਟ ਭਾਈ ਦਾ, ਜਿਹਦੇ ਤੇ ਆਲਰੇਡੀ ਪਹਿਲਾਂ ਦੋ ਮੁਕੱਦਮੇ ਦਰਜ ਹੈ। ਇਹ ਮੋਟਰਸਾਈਕਲ ਚੋਰੀ ਕਰਦਾ ਸੀ ਤੇ ਅੱਗੇ ਵੇਚਦਾ ਸੀ ਜਗਨਦੀਪ ਸਿੰਘ ਪੁੱਤਰ ਸੋਹਣ ਸਿੰਘ ਵਾਸੀ ਇੰਦਰਾ ਨਗਰੀ ਗਲੀ ਨੰਬਰ 7 ਅਬੋਹਰ। ਇਹਨਾਂ ਦੋਨਾਂ ਨੂੰ ਅਸੀਂ ਕਾਬੂ ਕਰਕੇ ਦੋ ਮੋਟਰਸਾਈਕਲ ਰਿਕਵਰ ਕੀਤੇ। ਉਸ ਤੋਂ ਬਾਅਦ ਇਹਨਾਂ ਦੀ ਪੁੱਛਗਿੱਛ ਤੇ ਤਿੰਨ ਮੋਟਰਸਾਈਕਲ ਹੋਰ ਜਿਹੜੇ ਰਿਕਵਰ ਕੀਤੇ। ਇਹ ਮੋਟਰਸਾਈਕਲ ਭਾਰੂ ਚੌਂਕ, ਕਚਹਿਰੀ, ਸਿਵਲ ਹਸਪਤਾਲ ਤੇ ਸ਼ਹਿਰ ਗਿੱਦੜਬਾਹਾ ਦੇ ਵੱਖ-ਵੱਖ ਥਾਵਾਂ ਤੋਂ ਚੋਰੀ ਹੋਏ ਸੀ।
ਕਿਸ ਤਰੀਕੇ ਨਾਲ ਸਰ ਚੋਰੀ ਕਰਦੇ? ਕੋਈ ਕੀ ਸੀ ਇਹਨਾਂ ਕੋਲ ਕੋਈ ਸਪੈਸ਼ਲ ਜਾਂ ਕਿਸ ਤਰ੍ਹਾਂ ਸੀ ਇਹ?
ਸਪਲੈਂਡਰ ਮੋਟਰਸਾਈਕਲ ਬਾਬਾ ਜੀ, ਆਮ ਨੂੰ ਕੋਈ ਵੀ ਚਾਬੀ ਲੱਗ ਜਾਂਦੀ ਹੈ। 10 ਮਿੰਟ ਕੋਲੇ ਖੜਦੇ, ਵੇਖਦੇ ਬੰਦਾ ਕੋਈ ਨਹੀਂ ਆਇਆ, ਉਹ ਚਾਬੀ ਲਾ ਕੇ ਤੇ ਲੈ ਜਾਂਦੇ।
ਕੋਈ ਹੋਰ ਵੀ ਇਹਨਾਂ ਤੋਂ ਰਿਕਵਰੀ ਹੋਣ ਦੀ ਉਮੀਦ ਹੈ ਜੀ?
ਸਾਡੇ ਕੋਲ 2 ਦਿਨ ਦੇ ਰਿਮਾਂਡ ਤੇ ਨੇ, ਪੁੱਛਗਿੱਛ ਜਾਰੀ ਹੈ। ਜਿੰਨੀ ਵੀ ਬਾਅਦ ਰਿਕਵਰੀ ਹੋਈ ਤੋਂ ਖੁਲਾਸੇ ਕੀਤੇ ਜਾਣ।
ਕੋਈ ਹੋਰ ਵੀ ਬੰਦੇ ਇਹਨਾਂ ਨਾਲ ਹੈ ਜੁੜੇ ਜੀ ਕੋਈ?
ਇੱਕ ਬੰਦਾ ਨਾਮਜ਼ਦ ਕੀਤਾ ਜੀ, ਬੇਅੰਤ ਸਿੰਘ ਪੁੱਤਰ ਪਿਆਰਾ ਸਿੰਘ ਵਾਸੀ ਕੋਟ ਭਾਈ, ਜਿਹਨੂੰ ਅਰੈਸਟ ਕਰਨਾ ਬਾਕੀ ਹੈ ਜੀ।
ਸਰ, ਜਿਹੜੀਆਂ ਅਜਿਹੀਆਂ ਘਟਨਾ ਹੁੰਦੀਆਂ ਹੈ, ਆਮ ਪਬਲਿਕ ਨੂੰ ਕੀ ਅਪੀਲ ਕਰੋਗੇ, ਕੀ ਸਹਿਯੋਗ ਦੀ?
ਯਾਰ, ਆਮ ਪਬਲਿਕ ਨੂੰ ਮੇਰੀ ਇਹ ਅਪੀਲ ਹੈ ਵੀ ਥੋੜੀ ਜਿਹੀ ਆਪ ਵੀ ਇਹਨੂੰ ਇਹਤਿਆਤ ਵਰਤਿਆ ਕਰਨ, ਵੀ ਮੋਟਰਸਾਈਕਲ ਬਾਹਰ 'ਚ ਬਿਨਾਂ ਲੌਕ ਤੋਂ ਖੜਾ ਕਰ ਦਿੰਦੇ ਕਈ ਵਾਰੀ, ਜਾਂ ਤਾਂ ਕੋਈ ਖਿਆਲ ਹੀ ਨਹੀਂ ਕਰਦੇ ਬਾਅਦ 'ਚ। ਮੇਰੇ ਤਾਂ ਉਮੀਦ ਹੈ ਵੀ ਇੱਕ 10 ਰੁਪਏ ਦਾ ਲੌਕ ਆਉਂਦਾ, ਟਾਇਰ ਨੂੰ ਲੱਗ ਜਾਂਦਾ, ਜੋ ਲਾ ਲੈਂਦਾ ਸਾਰਿਆਂ ਨਾਲੋਂ ਵਧੀਆ।